ਅੱਜ ਸਾਰਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਡੀਸੀ ਸਾਹਿਬ ਦੇ ਦਫ਼ਤਰ ਦੇ ਵਿੱਚ ਆਇਆ, ਕਿਉਂਕਿ ਜਿਹੜਾ ਧਾਨ ਦਾ ਝਾੜ ਹੈ ਉਹ 40% ਤੋਂ ਉੱਤੇ ਘਟ ਗਿਆ। ਇੱਕ ਪਾਸੇ ਤਾਂ ਹੜ੍ਹ ਆ ਗਏ, ਉੱਥੇ ਤਬਾਹੀ ਮੱਚ, ਇਹ ਤਬਾਹੀ ਨਾਲੋਂ ਵੀ ਉੱਪਰ ਦੀ ਹੈ। ਇਹਨੇ ਤਾਂ ਹਰ ਬੰਦੇ ਦਾ ਨੁਕਸਾਨ ਕੀਤਾ ਹੈ। ਸਾਰਾ ਪੂਰੇ ਦਾ ਪੂਰਾ ਜਿੰਨਾ ਪੈਸਾ ਲੱਗਣਾ ਸੀ ਪੈਸਾ ਲੱਗ ਲਿਆ, ਖਰਚਾ ਹੋਣਾ ਸੀ ਖਰਚਾ ਹੋ ਗਿਆ। ਹੁਣ ਨਾ ਕਮਾਈ ਨਾਲ ਵੱਢਣ ਜੋਗੇ ਨੇ, ਨਾ ਉਹਨੂੰ ਵਾਹੁਣ ਜੋਗੇ। ਸੋ ਐਡਾ ਬੜਾ ਨੁਕਸਾਨ ਹੋਇਆ। ਉਹਦੇ ਲਈ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਅੱਜ ਮੈਡਮ ਡੀਸੀ ਪਟਿਆਲਾ ਨੂੰ ਮੈਮੋਰੰਡਮ ਦਿੱਤਾ ਕਿ ਇਹਨੂੰ ਤੁਸੀਂ ਸੈਂਟਰ ਸਰਕਾਰ ਕੋਲ ਵੀ, ਪੰਜਾਬ ਸਰਕਾਰ ਦੋਹੇ ਅੱਧੇ ਅੱਧੇ ਪੈਸੇ ਪਾ ਕੇ ਘੱਟੋ ਘੱਟ 20-20 ਹਜ਼ਾਰ ਰੁਪਈਆ ਹਰ ਪਰ ਏਕੜ ਮਗਰ ਦੇਣਾ ਚਾਹੀਦਾ, ਤਾਂ ਕਿ ਕਿਉਂਕਿ ਉੱਧਰ ਤਾਂ ਲਾ ਕੇ ਲੋਕਾਂ ਨੇ ਮਦਦ ਵੀ ਕਰਤੀ, ਲੋਕ ਜਾ ਵੀ ਆਏ, ਪਰ ਇੱਥੇ ਨਾ ਕੋਈ ਮਦਦ, ਨਾ ਕਿਸੇ ਨੂੰ ਪਤਾ, ਕਿਸੇ ਨੂੰ ਪਤਾ ਵੀ ਹੈ ਨਹੀਂ। ਸੋ ਇੱਥੇ ਹਰ ਇੱਕ ਮਜ਼ਦੂਰ ਦਾ ਵੀ ਨੁਕਸਾਨ ਹੋਇਆ, ਆੜ੍ਹਤੀ ਦਾ ਵੀ ਨੁਕਸਾਨ ਹੋਇਆ, ਜ਼ਿਮੀਂਦਾਰ ਦਾ ਵੀ ਨੁਕਸਾਨ ਹੋਇਆ, ਆਮ ਲੋਕਾਂ ਦਾ ਵੀ ਨੁਕਸਾਨ ਹੋਇਆ। ਜੇ ਜ਼ਿਮੀਂਦਾਰ ਕੋਲ ਚਾਰ ਪੈਸੇ ਹੋਣਗੇ ਤਾਂ ਆ ਕੇ ਦੁਕਾਨ ਤੇ ਖਰਚੂਗਾ, ਕਿਉਂਕਿ ਸਾਰਿਆਂ ਦਾ ਹੀ ਨੁਕਸਾਨ ਹੈ, ਇਹਦੇ ਤੁਹਾਡਾ ਤੇ ਮੇਰਾ ਵੀ ਨੁਕਸਾਨ ਹੋਇਆ।
ਕਿਸਾਨਾਂ ਦੀ ਬਹੁਤ ਵੱਡੀ ਸਮੱਸਿਆ, ਜਿੱਥੇ ਪੰਜਾਬ ਦਾ ਇੱਕ ਹਿੱਸਾ ਹੜ੍ਹਾਂ ਦੀ ਮਾਰ ਥੱਲੇ ਆ, ਉੱਥੇ ਜਿਹੜਾ ਕੁਦਰਤੀ ਆਫਤ ਹੀ ਸਮਝੋ ਇਹਨੂੰ ਕਿ ਜਿਹੜਾ ਝੋਨੇ ਦਾ ਝਾੜ, ਜਿਹੜੀ ਤੁਹਾਨੂੰ ਫਸਲ ਆਮ ਖੜੀ ਦਿਖਦੀ ਆ, ਉਹਦਾ ਝਾੜ ਵੀ 40% ਘੱਟ ਨਿਕਲਿਆ। ਤੇ ਫਿਰ ਜਿਹੜਾ ਬੌਣਾ ਰੋਗ ਤੇ ਹਲਦੀ ਰੋਗ ਆ, ਉਹਨੇ ਦੁੱਗਣੀ ਮਾਰ ਜਿਹੜੀ ਹੈਗੀ ਕਿਸਾਨ ਨੂੰ ਹੋਰ ਮਾਰੀ ਆ। ਪਰ ਅਫਸੋਸ ਇਸ ਗੱਲ ਦਾ ਵੀ ਵਿਸ਼ੇਸ਼ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਬੁਲਾਇਆ ਗਿਆ, ਕਿਸਾਨੀ ਦੇ ਨਾਂ ਦੇ ਉੱਤੇ ਬੁਲਾਇਆ ਗਿਆ, ਪਰ ਜਿੱਥੇ ਹੜ੍ਹਾਂ ਦੇ ਨਾਂ ਦੇ ਉੱਤੇ ਬੁਲਾਏ ਹੋਏ ਸੈਸ਼ਨ 'ਚ ਇੱਕ ਦੂਜੇ ਦੇ ਨਾਲ ਤੋਹਮਤਬਾਜ਼ੀ ਤੱਕ ਹੀ ਉਹ ਸੀਮਿਤ ਰਿਹਾ, ਉੱਥੇ ਕਿਸੇ ਇੱਕ ਵੀ ਪਾਰਟੀ ਨੇ ਉਸ ਸੈਸ਼ਨ ਦੇ ਵਿੱਚ ਬੌਣੇ ਬੂਟੇ ਦਾ ਨਾਂ ਨਹੀਂ ਲਿੱਤਾ, ਨਾ ਝੋਨੇ ਦੇ ਘੱਟ ਝਾੜ ਦਾ ਨਾਂ ਲਿੱਤਾ ਵੀ ਕਿਹੋ ਜਿਹੀ ਸੰਭਾਵਨਾ ਬਣੀ ਹੋਈ ਸੀ। ਸੋ ਇਸ ਲਈ ਮੈਂ ਸਮਝਦਾ ਵੀ ਇਹ ਗੈਰ ਸੰਜੀਦਗੀ ਜਿਹੜੀ ਪੰਜਾਬ ਦੀ ਸਿਆਸੀ ਜਮਾਤਾਂ ਵੱਲੋਂ ਦਿਖਾਈ ਗਈ, ਇਹ ਬੇਹੱਦ ਚਿੰਤਾਜਨਕ ਆ। ਸੋ ਸਾਰੇ ਸਿਸਟਮ ਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਨੇ ਇਹ ਬੀੜਾ ਚੱਕਿਆ ਕਿ ਇੱਥੇ ਹੜ੍ਹਾਂ ਦਾ ਮੁਆਵਜ਼ਾ ਜਲਦੀ ਤੋਂ ਜਲਦੀ ਲੋਕਾਂ ਨੂੰ ਮਿਲ ਸਕੇ। ਦੇਸ਼ ਦੇ ਖੇਤੀਬਾੜੀ ਮੰਤਰੀ ਤੱਕ, ਹੁਣ ਤੱਕ ਮੁੱਖ ਮੰਤਰੀ ਸਾਹਿਬ ਨੂੰ ਆਪ ਜਾ ਕੇ ਮਿਲ ਕੇ ਆਉਣਾ ਚਾਹੀਦਾ ਸੀ, ਉਹ ਨਹੀਂ ਮਿਲੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਪਹਿਲਾਂ ਤਾਂ ਵੀ ਉਹ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣ, ਨਹੀਂ ਅਸੀਂ ਤਾਂ ਫਿਰ ਜਾਵਾਂਗੇ ਜਾਵਾਂਗੇ, ਉੱਥੇ ਵੀ ਜਾਵਾਂਗੇ, ਲੋੜ ਪਈ ਤਾਂ ਲੋਕਾਂ ਨੂੰ ਲਾਮਬੰਦ ਕਰਕੇ ਸੰਘਰਸ਼ ਵੀ ਕੀਤਾ ਜਾਊ। ਦੂਜੀ ਮੇਰੀ ਬੇਨਤੀ ਇਹ ਆ ਵੀ URS ਜਿਹੜਾ ਮੰਡੀਆਂ ਦੇ ਵਿੱਚ ਕੀ ਹੋ ਰਿਹਾ, ਕਿਸਾਨ ਬੇਵਸ ਹੋਇਆ ਚੁੱਪ। ਅੱਜ ਮੰਡੀਆਂ ਦੇ ਵਿੱਚ 2-200 ਰੁਪਏ ਤੱਕ ਦਾ ਕੱਟ ਜਿਹੜਾ ਹੈਗਾ ਕਿਸਾਨ ਨੂੰ ਲੱਗ ਰਿਹਾ, ਉਹਦਾ ਰੀਜ਼ਨ ਕੀ ਆ? ਹੁਣ ਬਦਰੰਗੀ ਦਾਣਾ, ਹਲਦੀ ਰੋਗ ਤੋਂ ਦੇਖਣ 'ਚ ਦਾਣਾ ਕਾਲਾ ਲੱਗਦਾ, ਪਰ ਤੁਸੀਂ ਅੰਦਰੋਂ ਜਿਹੜਾ ਇਹਦਾ ਚੌਲ ਆ ਬਿਲਕੁਲ ਠੀਕ ਆ, ਪਰ ਕਿਸਾਨ ਨੂੰ 2-200 ਰੁਪਏ ਦਾ ਕੱਟ ਉਹਦੇ ਵਾਸਤੇ ਲਾਇਆ ਜਾ ਰਿਹਾ। ਤੇ ਤੁਸੀਂ ਕਿਸੇ ਅਧਿਕਾਰੀ ਨਾਲ ਗੱਲ ਕਰ ਲਓ, ਕਹਿੰਦੇ ਸਾਨੂੰ ਕਹਾਓ ਜੀ। ਹੁਣ ਕਿਸਾਨ ਜੇ ਕਹੂਗਾ ਤਾਂ ਉਹਦੀ ਫਸਲ ਚੱਕੀ ਨਹੀਂ ਜਾਣੀ, ਉਹਨੂੰ ਡਰ ਹੈ ਇਸ ਚੀਜ਼ ਦਾ, ਉਹ ਪੀਸਿਆ ਜਾ ਰਿਹਾ ਕਿਸਾਨ।
ਦੇਖੋ, ਸਹੀ ਮਾਇਨਿਆਂ ਵਿੱਚ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜਾ ਹੈ ਸਮੁੱਚੀ ਕੌਮ ਦੇ ਜਥੇਦਾਰ ਆ, ਤੇ ਇਹਦੇ ਲਈ ਸਮੁੱਚੀ ਕੌਮ ਦੀ ਏਕਤਾ, ਇਕਜੁੱਟਤਾ, ਇਕਸੁਰਤਾ ਬਹੁਤ ਜ਼ਰੂਰੀ ਆ। ਅੱਜ ਜੇ ਸਭ ਤੋਂ ਵੱਡੀ ਤਰਾਸਦੀ ਪੰਜਾਬ ਦੀ ਕਹਿ ਲਓ, ਸਿੱਖ ਸਮਾਜ ਦੀ ਕਹਿ ਲਓ, ਔਰ ਸਾਡੇ ਨਾਲ ਜਿਹੜਾ ਅਨਿਆਂ ਹੋ ਰਿਹਾ, ਧੱਕਾ ਹੋ ਰਿਹਾ, ਦੇਖੋ ਸਜ਼ਾਵਾਂ ਪੂਰੀਆਂ ਹੋ ਗਈਆਂ, ਇਹਦੇ ਬਾਵਜੂਦ ਜੇਲ੍ਹਾਂ 'ਚ ਬੈਠੇ ਨੇ ਬੰਦੇ, ਔਰ ਪ੍ਰਧਾਨ ਮੰਤਰੀ ਤੱਕ ਐਲਾਨ ਕੀਤੇ ਗਏ, ਫੇਰ ਅਮਲ ਨਹੀਂ ਹੋ ਰਹੇ। ਸੋ ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇਕਜੁੱਟਤਾ, ਇਕਸੁਰਤਾ ਦਿਖਾਉਣ ਦੀ ਲੋੜ ਆ, ਔਰ ਇਹ ਇਕਜੁੱਟਤਾ, ਇਕਸੁਰਤਾ ਸ੍ਰੀ ਅਕਾਲ ਤਖਤ ਸਾਹਿਬ ਤੇ ਜੁੜ ਕੇ ਹੀ ਹੋ ਸਕਦੀ ਆ।